ਅੱਜ ਤੀਰਥ ਯਾਤਰਾ ਤੇ ਜਾ ਰਹੇ ਹੋ ਜੀ ਤੁਸੀਂ ਹਰਮੰਦਰ ਸਾਹਿਬ ਪਿੰਡ ਮਰਦ ਖੇੜੇ ਤੋਂ?
ਹਾਂਜੀ ਹਾਂ।
ਕਿਵੇਂ ਲੱਗੀ ਜੀ ਇਹ ਸਰਕਾਰ ਦੀ ਸਕੀਮ ਇਹ?
ਸਕੀਮ ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਗੱਡੀਆਂ ਭੇਜੀਆਂ ਨੇ ਜੀ। ਬਾਕੀ ਰਹਿਣ ਸਹਿਣ ਦਾ ਕਹਿੰਦੇ ਬਹੁਤ ਵਧੀਆ ਉੱਥੇ ਇੰਤਜ਼ਾਮ ਕਰਿਆ ਹੋਇਆ।
ਹੂੰ।
ਬਾਕੀ ਸਾਡੇ ਪਿੰਡ ਦੇ ਬਹੁਤ ਜਾ ਰਹੇ ਨੇ ਯਾਤਰੀ, ਜਿਹੜੇ ਉਹ ਜਾ ਨਹੀਂ ਸਕਦੇ, ਇਹਨਾਂ ਦੀ ਕਿਰਪਾ ਨਾਲ ਜਾ ਸਕਣਗੇ। ਜਿਹੜੇ ਜਮੀ ਨਹੀਂ ਪਿੰਡ ਚੋਂ ਵੀ ਇਹੋ ਜਿਹੇ ਬੰਦੇ ਦੇ ਜਿਹੜੇ ਵੀ ਕਦੇ ਵੀ ਨਹੀਂ ਜਾ ਸਕਦੇ ਤੇ ਉਹ ਇਹਨਾਂ ਦੀ ਸਕੀਮ ਰਾਹੀਂ ਅੰਮ੍ਰਿਤਸਰ ਦੇ ਦਰਸ਼ਨ ਕਰਨਗੇ ਤੇ ਉਹ ਧੰਨ ਧੰਨ ਕਰਨਗੇ ਆਪੀ ਵੀ ਆਪ ਭਗਵੰਤ ਮਾਨ ਸਾਹਿਬ ਨੇ ਕਿੰਨੀ ਵਧੀਆ ਯਾਤਰਾ ਕਰਾਈ ਹੈ ਸਾਨੂੰ।
ਕਿਵੇਂ ਲੱਗਦੇ ਨੇ ਜੀ ਸਰਕਾਰ ਦੇ ਕੰਮ, ਵਧੀਆ ਨੇ ਇਹ?
ਸਰਕਾਰ ਦੇ ਕੰਮ ਬਹੁਤ ਵਧੀਆ ਨੇ, ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ ਸਰਕਾਰ ਹੈ, ਸਾਰਿਆਂ ਵਾਸਤੇ ਬਹੁਤ ਵਧੀਆ ਹੈ। ਹਰੇਕ ਅਸੀਂ ਤਾਂ ਇਹ ਕਹਿੰਦੇ ਵੀ ਦੁਬਾਰਾ ਵੀ ਇਹੀ ਸਰਕਾਰ ਆਉਣੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ। ਅੱਜ ਮਾਨ ਸਰਕਾਰ ਵੱਲੋਂ ਜਿਹੜੀ ਤੀਰਥ ਯਾਤਰਾ ਚਲਾਈ ਗਈ ਹੈ ਜੀ, ਤੁਸੀਂ ਆਏ ਹੋ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਮਰਦ ਖੇੜਾ ਜੀ।
ਅੱਛਾ ਜੀ।
ਜਿਹੜੇ ਤੋਂ ਸੰਗਤ ਆਈ ਹੈ ਚਾਲੀ ਪੰਤਾਲੀ ਬੰਦੇ ਆ।
ਠੀਕ ਹੈ ਜੀ।
ਲੇਡੀਜ਼ ਨੇ।
ਹਾਂਜੀ।
ਚਾਲੀ ਬੰਦੇ ਮਤਲਬ ਵਧੀਆ ਸਟਾਫ ਬਹੁਤ ਵਧੀਆ ਦੀ ਬੱਸ ਦਾ।
ਹੂੰ। ਠੀਕ ਹੈ ਜੀ।
ਤੇ ਬਾਕੀ ਜਿਹੜੇ ਮੁਲਾਜ਼ਮ ਨੇ ਉਹ ਵੀ ਬਹੁਤ ਵਧੀਆ ਸਾਡੀ ਉਹ ਕੀਤੀ, ਰਸਤੇ 'ਚ ਵੀ ਲੰਗਰ ਪਾਣੀ ਛਕਾਇਆ ਤੇ ਉਸ ਤੋਂ ਬਾਅਦ ਚਾਹ ਪਾਣੀ ਵੀ ਬਹੁਤ ਵਧੀਆ ਪਿਆਇਆ। ਉਸ ਤੋਂ ਬਾਅਦ ਹੁਣ ਹੋਟਲ ਦੇ ਪ੍ਰਬੰਧ ਬਹੁਤ ਵਧੀਆ ਜੀ।
ਹਾਂਜੀ ਬਾਪੂ ਜੀ, ਠੀਕ ਨੇ ਪ੍ਰਬੰਧ?
ਹਾਂ, ਠੀਕ ਠਾਕ ਜੀ।
ਖਾਣ ਪੀਣ ਦਾ ਕਿਵੇਂ ਹੈ ਜੀ ਪ੍ਰਬੰਧ?
ਬਹੁਤ ਵਧੀਆ ਪ੍ਰੋਗਰਾਮ ਜੀ।
ਖੁਸ਼ ਹੋ ਪੂਰੇ ਮਾਨ ਸਰਕਾਰ ਦੇ ਕੰਮਾਂ ਤੋਂ ਜੀ?
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਕਿਵੇਂ ਹੈ ਸਰਕਾਰ ਇਹ?
ਸਾਡੇ ਵਾਸਤੇ ਬਹੁਤ ਵਧੀਆ।
ਸਰਕਾਰ ਬਹੁਤ ਅੱਛੀ ਹੈ ਜੀ।
ਅ- ਅਸੀਂ ਬੁੜੇ ਬੰਦੇ ਹਾਂ ਜੀ।
ਚੰਗੀ ਸਰਕਾਰ ਆ ਜੀ। ਐਸੀ ਸਰਕਾਰ ਕਿਤੇ ਆਊਗੀ?
ਅਸੀਂ ਬ- ਬੁੜੇ ਬੰਦੇ ਹਾਂ, ਦਿਨੇ ਲਾਈਟ ਆਉਂਦੀ ਹੈ ਸਾਰੀ, ਕਣਕ ਕੁਣਕ ਟਾਈਮ ਵਧੀਆ ਲਵਾਉਂਦੇ ਹੈਗੇ।
ਠੀਕ ਹੈ ਜੀ।
ਹਾਂ।
ਹਾਂ ਜੀ ਬਾਪੂ ਜੀ।
ਦਿਨੇ ਲਾਈਟ ਆਉਂਦੀ ਹੈ ਜੀ। ਸਭ ਤੋਂ ਵਧੀਆ ਗੱਲ ਇਹ ਹੈ ਜੀ ਸਾਡੇ ਵਾਸਤੇ ਵੀ ਸਾਨੂੰ ਕੋਈ ਅਖਿਆ ਹੀ ਨਹੀਂ ਹੈਗੀ ਇਹ ਸਰਕਾਰ ਵਾਸਤੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਨੂੰ ਫਿਰ ਲਿਆਉਂਗੇ ਹੀ?
ਜੀ ਹਾਂ, ਲਿਆਵਾਂਗੇ ਜੀ ਜ਼ਰੂਰ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਤਾਂ ਪੱਕਾ ਹੀ ਹੈ ਕੰਮ।
ਨਾ ਇਹ ਜੀ ਸਰਕਾਰ ਆਉਣੀ ਆ ਅੱਜ ਤੱਕ ਨਾ ਆਵੇ।
ਠੀਕ ਹੈ ਜੀ।
ਇਹ ਜੀ ਇਹ ਸਰਕਾਰ ਆਈ ਆ।
ਖੁਸ਼ ਹੋ ਤੁਸੀਂ ਪੂਰੇ ਹੁਣ?
ਪੂਰੇ ਫੁੱਜਾਂ ਜੀ ਐਨ।
ਠੀਕ।
ਬਾਗੋ ਬਾਗ।
ਐਦਾ ਅੱਗੇ ਆਟੋਮੈਟਿਕ ਲੱਗੇ ਲਗਾਏ ਰਹਿੰਦੇ, ਹੁਣ ਅਸੀਂ ਕੱਟ ਗਾਣਾ ਵੀ ਕਿਤੇ ਫੇਰ ਨਾ ਛੱਡ ਦੇਣ ਲਾਈਟ ਦੁਬਾਰੇ।
ਠੀਕ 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 ਹੈ ਜੀ, ਠੀਕ। ਧੰਨਵਾਦ ਜੀ। ਹਾਂ ਜੀ, ਕਿਵੇਂ ਹੈ ਸਰਕਾਰ ਦਾ ਪ੍ਰਬੰਧ?
ਬਾਈ ਮੈਂ ਕਹਿੰਦਾ ਕਾਹਨੂੰ ਨਜ਼ਾਰੇ ਆ ਰਹੇ ਬਾਈ ਯਾਰ, ਚੰਗੀਆਂ ਸੀੜੀਆਂ ਲੱਗ ਰਹੇ, ਚੰਗੇ ਕਮਰੇ ਨੇ। ਮੈਂ ਕਹਿੰਦਾ ਕਾਹਨੂੰ ਕਹਿੰਦਾ ਖਾਣ ਪੀਣ ਦੀ ਘਾਟ ਨਹੀਂ ਕੋਈ ਹੈਗੀ।
ਖਾਣ ਪੀਣ ਦਾ ਵਧੀਆ ਲੱਗਾ ਪ੍ਰਬੰਧ?
ਬਾਈ ਕੋਈ ਘਾਟ ਹੀ ਨਹੀਂ ਹੈਗੀ ਕੋਈ, ਕਾਸਰੇ ਨਹੀਂ ਹੈਗੀ ਕੋਈ।
ਨਹੀਂ, ਬੱਲੇ ਬੱਲੇ ਬਾਈ। ਹਾਂ, ਕਾਜ ਦੀ ਘਾਟ ਨਹੀਂ ਸਾਨੂੰ।
ਆ ਚੰਗਿਆ ਪਾਇਆ ਸੀੜੀਆਂ ਲਾਈਆਂ ਲੱਗ ਦੇਖ ਲੱਗ ਰਿਹਾ ਕੋਈ, ਇਹ ਤੋਂ ਉੱਪਰ ਦੀ ਕੀ ਘਾਟ ਹੈ?
ਠੀਕ ਹੈ ਜੀ।
ਚਲੋ।
ਬਹੁਤ ਵਧੀਆ ਜੀ, ਬਹੁਤ ਵਧੀਆ।
ਆਉਣ ਜਾਣ 'ਚ ਤਾਂ ਨਹੀਂ ਦਿੱਕਤ ਕੋਈ?
ਹਾਂ ਬਾਈ, ਕੋਈ ਦਿੱਕਤ ਹੀ ਨਹੀਂ, ਕਾਸ ਦੀ ਦਿੱਕਤ ਨਹੀਂ।
ਰਹਿਣ ਰੋਹਣ ਦਾ ਕਿਵੇਂ ਹੈ ਪ੍ਰਬੰਧ?
ਜਮੇ ਨਜ਼ਾਰਾ ਆ ਰਿਹਾ ਬਾਈ ਕਾਹਨੂੰ।
ਇਹ ਜਿਹੜਾ ਘਰ ਚ ਆਨੰਦ ਨਹੀਂ ਆਈ ਜਾਂਦਾ।
ਠੀਕ ਠੀਕ ਹੈ ਜੀ, ਠੀਕ ਹੈ। ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਸਰਕਾਰ ਨੂੰ?
ਵਧੀਆ ਜੀ, ਇਹ ਕਿਤੇ ਆਈ ਨਹੀਂ ਕਿਤੇ ਜ਼ਿੰਦਗੀ 'ਚ।
ਠੀਕ ਹੈ ਜੀ।
ਜਿਹੜਾ ਹੁਣ ਦੇਖਿਆ
ਸਾਨੂੰ ਆਹ ਪਤਾ ਨਹੀਂ ਦੂਸਰੇ ਸੀ ਆ ਜਾਣਗੇ।
ਹੂੰ।
ਬਸ ਜਿਹੜਾ ਉਹ ਇਹੋ ਜਿਹੇ ਬੁੜੇ ਵੀ ਆ ਗਏ ਬਾਈ ਜਿਹੜੇ ਕਿਤੇ ਘਰੋਂ ਬਾਹਰ ਨਹੀਂ ਗਏ।
ਹੂੰ।
ਹੈਂ, ਉਹਨਾਂ ਨੂੰ ਦਰਸ਼ਨ ਕਰਾ।
ਠੀਕ ਨੇ ਪ੍ਰਬੰਧ?
ਹਾਂ ਵੀਰੇ, ਬਹੁਤ ਵਧੀਆ ਪ੍ਰਬੰਧ।
ਸੌਣ ਦਾ, ਰਹਿਣ ਖਾਣ ਪੀਣ ਦਾ ਕਿਵੇਂ ਹੈ ਜੀ?
ਨਾ ਬਹੁਤ ਵਧੀਆ ਹੈਗਾ ਜਿੰਨਾ।
ਸਰਕਾਰ ਦਾ ਕਿਵੇਂ ਲੱਗਿਆ ਜੀ ਕੰਮ ਇਹ?
ਬਹੁਤ ਵਧੀਆ ਲੱਗਿਆ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਹੁਣ ਅੱਗੇ ਵਾਸਤੇ?
ਅੱਗੇ ਵੀ ਕਹਿੰਦੇ ਵੀ ਵਧੀਆ ਕੰਮ ਕਰ ਰਹੀ ਆ, ਆਵੇ ਵਧੀਆ ਇਹਨਾਂ ਦੀ ਸਰਕਾਰ ਆਵੇ।
ਠੀਕ ਹੈ ਜੀ, ਦੁਬਾਰੇ ਭਗਵੰਤ ਮਾਨ ਦੀ ਸਰਕਾਰ ਲਿਆਉਣਾ ਚਾਹੁੰਦੇ ਹੋ। ਠੀਕ ਹੈ ਜੀ, ਧੰਨਵਾਦ। ਹਾਂ ਜੀ ਮਾਤਾ ਜੀ, ਠੀਕ ਹੈ ਪ੍ਰਬੰਧ?
ਹਾਂ, ਠੀਕ ਹੈ, ਠੀਕ ਹੈ।
ਕਿਵੇਂ ਹੈ ਸੌਣ ਪੈਣ ਦਾ, ਠੀਕ ਹੈ ਜੀ?
ਸਾਡਾ ਫਿਰ ਤਾਂ ਮੈਂਬਰ ਸਾਹਿਬ।
ਰੋਟੀ ਖਾਣ ਪੀਣ ਦਾ ਕਿਵੇਂ ਹੈ ਜੀ?
ਬਹੁਤ ਵਧੀਆ, ਬਹੁਤ ਵਧੀਆ।
ਸਰਕਾਰ ਦਾ ਵਧੀਆ ਲੱਗਿਆ ਜੀ ਕੰਮ ਇਹ?
ਬੜੀ ਸੋਹਣੀ ਯਾਤਰਾ ਹੋਈ ਆ। ਇਹਨੂੰ ਉਰੇ ਲਿਆ ਕੇ ਦਿੱਤੀ ਰੋਟੀ, ਮੈਂ ਤਾਂ ਉੱਥੇ ਨਹੀਂ ਗਾਂ ਧਰਦੀ ਆ।
ਚਲੋ ਬਜ਼ੁਰਗ ਨੇ ਜੀ, ਕੋਈ ਗੱਲ ਨਹੀਂ।
ਠੀਕ।
ਠੀਕ।